ਹਾਂ, ਠੀਕ ਹੈ ਤੁਹਾਡੀ ਗੱਲਬਾਤ, ਸਾਰਿਆਂ ਨੂੰ ਸੁਣਨਾ ਚਾਹੀਦਾ ਹੈਗਾ। ਆਮ ਆਦਮੀ ਪਾਰਟੀ ਦਾ ਬੁਲਾਰਾ ਵੀ ਬਹੁਤ ਸਿਆਣਾ ਬੁਲਾਰਾ ਹੈਗਾ, ਬੜਾ ਸੀਜ਼ਨਡ ਹੋ ਗਿਆ ਹੈਗਾ over a period of time. ਚੰਗੀਆਂ ਭਲੀਆਂ ਗੱਲਾਂ ਨੂੰ ਵੀ ਮਰੋੜ ਕੇ ਪੇਸ਼ ਕਰਦਾ ਹੈਗਾ ਆ। ਮੈਂ ਤਾਂ ਆਪਣਾ ਹਰਿਆਣੇ ਨੂੰ ਨਹੀਂ ਕਿਹਾ ਹੈਗਾ ਕਿ ਹਰਿਆਣੇ ਵਾਲੇ ਜਿਹੜੇ ਹੈਗੇ ਉਹਨਾਂ ਦੀ ਜਿਹੜੀ ਆਪਕੀ ਸਰਕਾਰ ਆਪਕੇ ਦੁਆਰ ਜੋੜੀ ਹੈ ਉਹ ਕਰ ਰਹੇ ਆ ਕਿ ਉਹ ਕੋਈ ਗਲਤ ਸਿਸਟਮ ਹੈਗਾ ਆ। ਮੈਂ ਤੁਹਾਡੇ ਨੂੰ ਵੀ ਨਹੀਂ ਕਹਿ ਰਿਹਾ ਹੈਗਾ, ਲੇਕਿਨ ਤੁਸੀਂ ਇੱਕ ਫੰਕਸ਼ਨ ਕਰਕੇ ਭਾਂਖਰਪੁਰ ਮੇਲਾ ਲੁੱਟਣ ਦੀ ਗੱਲ ਕਰ ਰਹੇ ਹੋ, ਵਿਚ is not possible. 13,500 ਪਿੰਡ ਹੈ ਪੰਜਾਬ ਦਾ, ਕਿੰਨੇ ਤੁਸੀਂ ਕਰੋਗੇ welcome ਹੈ, ਜਿੰਨੇ ਕਰੋ ਵਧੀਆ ਗੱਲ ਹੈ। ਲੋਕਾਂ ਦੇ ਨੇੜੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਹੋਣੀਆਂ ਚਾਹੀਦੀਆਂ ਹੈਗੀਆਂ, ਲੇਕਿਨ ਖਾਲੀ ਛੰਖ ਵਜਾਵੇ ਪੀਪਾ। ਵਾਲੀਆ ਜੀ, 2 ਸਾਲ ਹੋ ਗਏ ਆ, 2 ਸਾਲਾਂ ਦੇ ਵਿੱਚ ਡਿਬੇਟ ਇਹ ਹੋਣਾ ਚਾਹੀਦਾ ਸੀਗਾ ਕਿ ਬਈ ਇਹਨਾਂ ਨੇ 2 ਸਾਲਾਂ 'ਚ ਕੰਮ ਕਿਹੜੇ ਕੀਤੇ ਆ, ਪੰਜਾਬ ਦੇ ਲੋਕਾਂ ਦਾ ਭਲਾ ਕਿਹੜਾ ਕੀਤਾ, ਕਿਹੜੀਆਂ ਪਾਲਿਸੀਆਂ ਲੈ ਕੇ ਆ ਗਏ ਆ ਜਿਹਦੇ ਨਾਲ ਲੋਕਾਂ ਨੂੰ over a period of 2 years ਫਾਇਦਾ ਪਹੁੰਚਿਆ ਹੈਗਾ, ਕਿ 5 ਰੁਪਏ ਰੇਤਾ ਹੋ ਗਿਆ ਹੈਗਾ, ਕਿ ਨਸ਼ੇ ਖਤਮ ਹੋ ਗਏ ਹੈਗੇ ਆ, ਕਿ ਜ਼ੀਰੋ ਕਰਪਸ਼ਨ ਹੋ ਗਈ ਹੈਗੀ ਆ, ਕਿ ਆਪਣਾ ਜਿਹੜੇ ਆਪਣਾ ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਮਿਲ ਗਿਆ, ਕਿ ਪੈਨਸ਼ਨਾਂ ਡਬਲ ਹੋ ਗਈਆਂ।
ਠੀਕ ਹੈ, ਸਮਾਂ ਘੱਟ ਹੈ ਸਰ, ਕੁਇਕਲੀ ਸਰ, ਸਰ ਕੁਇਕਲੀ ਸਰ, ਸਮਾਂ ਘੱਟ ਹੈ,
ਇਹਨਾਂ ਨੇ 10,70,000 ਲੋਕਾਂ ਦੀਆਂ ਜਿਹੜੀਆਂ ਅਗਸਤ 2022 ਦੇ ਵਿੱਚ ਬੰਦ ਕਰਤੀ, ਤਾਂ ਦੂਜੇ
ਸਮਾਂ ਖਤਮ ਹੈ ਸਰ। ਹਾਂ
ਗੌਰਵ ਜੀ,
ਬੁਲਾਰਿਆਂ ਨੇ ਵੀ ਕਿਹਾ, ਮੈਂ ਵੀ ਰਿਪੀਟ ਕਰ ਰਿਹਾ, ਉਹ ਇਹਨਾਂ ਨੇ ਕਿਸ ਆਧਾਰ ਦੇ ਉੱਤੇ ਰੀਸਟੋਰ ਕਰਤੀਆਂ?
ਠੀਕ। ਪਾਸੀ ਸਾਹਿਬ ਦਿਓ ਜਵਾਬ।
ਜੇ
ਜੀ 11,607
ਕੁਝ ਕੰਮ ਕੀਤਾ ਸਰ ਤੁਸੀਂ? ਜਿਹੜਾ ਸਰ ਢਿੰਡੋਰਾ ਜਿਹੜਾ ਪਿੱਟ ਰਹੇ, ਕੋਈ ਕੰਮ
ਟਾਈਮ।
ਕੰਮ
ਕੀਤਾ?
ਗੌਰਵ ਜੀ,
ਕਿਹੜਾ ਕੀਤਾ?
ਕੰਮ ਕਿਹੜੇ ਕੀਤੇ ਫਟਾਫਟ ਦੱਸਣਾ ਇਨ ਨਟਸ਼ੈਲ,
ਬਿਲਕੁਲ ਸੁਣੋ, ਕੰਮ ਸੁਣੋ।
30 ਸੈਕਿੰਡਸ ਓਨਲੀ।
40,000 ਤੋਂ ਬਿਲਕੁਲ 40,000 ਤੋਂ ਉੱਪਰ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾ ਚੁੱਕਾ ਹੈ। ਇਸ ਮਹਿੰਗਾਈ ਦੇ ਜ਼ਮਾਨੇ 500 ਯੂਨਿਟ ਫ੍ਰੀ ਜਾ ਰਹੀ ਹੈ।
ਸਰਕਾਰੀ ਨੌਕਰੀਆਂ ਦਿੱਤੀਆਂ ਹੈਗੀਆਂ, ਉਹਦੇ 'ਚ ਰੁਜ਼ਗਾਰ ਕਿਹੜਾ ਹੈਗਾ? ਸਰਕਾਰੀ ਜਿਹੜੇ ਰਿਟਾਇਰ ਹੋ ਗਏ ਉੱਥੇ ਬੰਦੇ ਭਰਤੀ ਕਰਨੇ ਕੰਮ ਕਰਨ ਨੂੰ।
500 ਤੋਂ 600 ਤੋਂ ਉੱਪਰ ਮੁਹੱਲਾ ਆਮ ਆਦਮੀ ਕਲੀਨਿਕ ਚੱਲ ਰਹੇ ਹੈ। ਅੱਜ ਜਿਹੜਾ ਰੋਡ ਸੇਫਟੀ ਦਾ ਕਦੇ ਤੁਸੀਂ ਸੁਪਨਾ ਵੀ ਨਹੀਂ ਸੋਚਿਆ, ਅੱਜ ਪੰਜਾਬ ਦੇ ਵਿੱਚ ਰੋਡ ਸੇਫਟੀ ਦੇ ਲਈ ਫੋਰਸ ਜਿਹਦੇ ਅੱਛੇ ਰਿਜ਼ਲਟ ਵੀ ਆ ਰਹੇ ਹੈ।
ਉਹ ਰੋਡ ਸੇਫਟੀ ਦਾ ਕੁਝ ਵੀ ਨਹੀਂ ਹੈ, ਜਦੋਂ ਲਾਗੂ ਹੋਏਗਾ ਉਦੋਂ ਦੇਖਾਂਗੇ ਨਾ। 100 ਵਹੀਕਲ ਦੇ ਨਾਲ 50,000 ਕਿਲੋਮੀਟਰ ਕਿਵੇਂ ਕਵਰ ਕਰੋਗੇ?
ਲੋਕਾਂ ਦੇ ਘਰ ਤੱਕ ਅਸੀਂ ਕਰ ਰਹੇ ਹਾਂ। ਤੁਹਾਡੀ ਤਰ੍ਹਾਂ 2 ਕਰੋੜ ਨੌਕਰੀਆਂ ਹਰ ਸਾਲ 100 ਸਮਾਰਟ ਸਿਟੀ 15 ਲੱਖ ਦੇ ਜੁਮਲੇ ਰਹੇ।
ਉਹ 2 ਕਰੋੜ ਦੀ ਗੱਲ ਨਾ ਕਰੋ, ਪੰਜਾਬ ਦੀ ਗੱਲ ਕਰੋ। ਇਹ ਬਤਾ ਕਾਰਵਾਂ ਕਿਉਂ ਲੂਟਾ, ਇਧਰ ਉਧਰ ਕੀ ਬਾਤ
ਤੁਹਾਡੀ ਤਰ੍ਹਾਂ ਲੋਕਾਂ ਨੂੰ
ਨਹੀਂ
ਮਤ ਕਰ।
ਗੁੰਮਰਾਹ ਕਰਨ ਦਾ ਕੰਮ ਨਹੀਂ ਕਰ ਰਹੇ।
ਸਰ, ਸੱਥਾਂ ਤੇ ਫਿਰ ਲੋਕ ਹੀ ਨਾ ਜਾਣ, ਮੈਂ ਕਿ ਤੁਸੀਂ ਕੀ ਕਹਿ ਰਹੇ ਹੋ? ਜਾਣਾ ਚਾਹੀਦਾ, ਦੇਖਣਾ ਤਾਂ ਚਾਹੀਦਾ, ਪਤਾ ਤਾਂ ਚੱਲੇ ਕਰ ਕੀ ਰਹੇ, ਤਾਂ ਕਿ ਆંકੜਾ ਆਪਣੇ ਕੋਲ ਆਊਗਾ।
ਅੰਕੜਾ ਕੀ ਆਣਾ ਹੈਗਾ, ਪਿਛਲੇ 2 ਸਾਲਾਂ 'ਚ ਕੀ ਕੀਤਾ ਇਹ ਤਾਂ ਦੱਸੋ ਨਾ।
ਨਹੀਂ ਜੀ, ਵਿਰੋਧੀ ਚਾਹੁੰਦੇ ਆ ਕਿ ਇਹ ਦੀ ਲੋਕ ਜਿਹੜਾ ਹੈ ਜੀ ਦਬੇ ਰਹਿਣ।
ਨਹੀਂ ਹੁਣ ਆਪਾਂ ਇੰਨੀ ਦੀ ਗੱਲ ਕਰ ਰਹੇ ਹਾਂ, ਇੱਥੋਂ ਸਮਝ ਲਈਏ ਨਾ ਤਾਂ ਸਮਾਂ ਖਤਮ ਹੋ ਰਿਹਾ ਸਰ।
ਬਈ ਜੇ ਕੁਝ ਕੀਤਾ ਤਾਂ ਦੱਸਣਗੇ। ਇਹ ਤਾਂ ਸਰਕਾਰੀ ਨੌਕਰੀਆਂ ਗਿਣਾ ਰਹੇ ਜਿਹੜੇ ਰਿਟਾਇਰ ਹੋਏ ਉਹਨਾਂ ਦੇ।
ਦੱਸ ਰਹੇ ਆ, ਤੁਸੀਂ ਸੁਣਨਾ ਹੀ ਨਹੀਂ ਚਾਹੁੰਦੇ। ਗੌਰਵ ਜੀ, 42,000 ਦੇ ਕਰੀਬ ਰੋਜ਼ਗਾਰ ਦਿੱਤਾ,
ਸਵਾਏ ਆਪਣਾ ਵਿਕਰਮ ਪਾਸੀ ਮੁੱਛਾਂ ਉੱਪਰ ਕਰਨ ਦੇ, ਤੁਸੀਂ ਕੋਈ ਕੰਮ
ਗੌਰਵ ਜੀ,
ਰੋਡ ਸੇਫਟੀ ਦੇ ਉੱਤੇ ਸਪੈਸ਼ਲ
ਕੀਤਾ ਤਾਂ ਦੱਸੋ।
ਲਓ ਸਰ, ਮੁੱਛਾਂ ਨੂੰ ਕਹਿੰਦੇ ਤਾਂ ਨਾ ਦਿਆ ਕਰੋ, ਪਹਿਲੇ ਕਹਿੰਦੇ
ਟਾਸਕ ਬਣਾਈ ਹੈ।
ਨਾ ਮੁੱਛਾਂ ਉੱਪਰ ਕਰਨ ਦੇ ਸਵਾਏ ਕੋਈ
ਕਰ ਲੋ।
ਗੌਰਵ ਜੀ,
ਕੰਮ ਕੀਤਾ ਤਾਂ ਦੱਸੋ।
ਮੁੱਛਾਂ ਨੂੰ ਤਾਂ ਸਾਡਾ ਕੰਮ ਦੱਸ ਰਿਹਾ ਜੀ।
ਆ ਸਾਡਾ ਕੰਮ ਬੋਲਦਾ ਇਹ ਕੀਤਾ ਤੁਸੀਂ, ਉਹ ਫਲੈਕਸ ਲਾਤੇ ਆ,
ਇਹਨਾਂ ਦੀ ਤਰ੍ਹਾਂ 15 ਲੱਖ ਦੇ ਜੁਮਲੇ, ਇਹਨਾਂ ਦੀ ਤਰ੍ਹਾਂ 15 ਲੱਖ ਦੇ
ਸਰ ਸਮਾਂ ਖਤਮ ਹੋ ਗਿਆ
ਫਲੈਕਸ ਲਾਤੇ ਆ, ਇਹ ਸਹੀ ਕਹਿ ਰਹੇ ਆ ਕਿ ਸਾਡਾ ਕੰਮ ਬੋਲਦਾ,
ਜੁਮਲੇ, 100 ਸਮਾਰਟ ਸਿਟੀ, 2 ਕਰੋੜ ਨੌਕਰੀਆਂ ਹਰ ਸਾਲ ਦੇ ਝੂਠ ਨਹੀਂ ਬੋਲੇ।
ਗੌਰਵ, ਗੌਰਵ, ਐਨਓਸੀ ਤੇ
ਕੰਮ ਤਾਂ ਕੋਈ ਕੀਤਾ ਨਹੀਂ, ਫਲੈਕਸ
ਸਰ,
ਗੱਲ
ਬੋਰਡ ਲਾਤੇ ਆ।
ਸੱਥਾਂ 'ਚ ਦੇਖ ਲੈਂਦੇ, ਮੇਰੇ ਕੋਲ ਸਮਾਂ ਖਤਮ ਹੋ ਗਿਆ।
ਕਰਨੀ ਇੱਕ ਮਿੰਟ।
ਕਿੰਗਰਾ ਸਾਹਿਬ ਨੇ ਵੀ ਹੱਥ ਜੋੜਤੇ ਸਰ, ਮੈਂ ਵੀ ਜੋੜ ਰਿਹਾ ਤੇ ਸੱਥਾਂ 'ਚ ਦੇਖ ਲੈਂਦੇ ਆ।
ਗੌਰਵ ਜੀ।